ਉਹ ਕਿੰਨੇ ਕੁ ਰਹਿ ਗਏ ਓਏ? ਵੇ ਬਾਈ, ਹਲੇ ਤਾਂ ਅੱਧੇ ਵੀ ਨਹੀਂ ਕੋਤਰੇ ਮੇਰੇ ਬਾਈ। ਤੈਨੂੰ ਆਖਿਆ ਸੀ ਚਾਰ ਪਾਲਾ, ਮੁੜ ਕੇ ਵਿਹਲੇ ਹੋ ਜਾਂਗੇ, ਨਾਲੇ ਕੋਈ ਆਪਾਂ ਨੂੰ ਹਰ ਰੋਜ਼ ਕੁਤਰਾ ਕਤਰਾਈ ਕਰਦੀ ਲੋੜ ਨਹੀਂ ਸੀ, ਪਰ ਤੈਂ ਮੇਰੀ ਗੱਲ ਨਹੀਂ ਮੰਨੀ।
ਹੂੰ, ਚਾਰ ਚ ਤਾਂ ਮਸਕ ਮਾਰਦਾ ਹੁੰਦਾ ਵੀਰ ਜੀ, ਬਿਮਾਰੀਆਂ ਬਿਮਾਰੀਆਂ ਫੈਲ ਜਾਂਦੀਆਂ ਨੇ।
ਓਏ ਕੁਛ ਨਹੀਂ ਹੁੰਦਾ ਪੁੱਤ, ਕਿਹੜੀਆਂ ਬਿਮਾਰੀਆਂ ਫੈਲਦੀਆਂ? ਸਾਰੀ ਦੁਨੀਆ ਨੇ ਚਾਰ ਪਾਇਆ ਮੱਕੀ ਦਾ ਐਤਕੀ, ਹੈਂ, ਕਿਧਰੇ ਨੀ ਦੁੱਧ ਚ ਹਵਾੜ ਆਉਂਦੀ, ਨਾਲ ਦੁਨੀਆ ਦੇ ਨਾਲ ਹੀ ਆ ਆਪਾਂ ਵੀ। ਸਮਝ ਗਏ ਭਾਈਓ ਤੇ ਭੈਣੋ?
ਓਏ ਆਜੋ ਓਏ ਆਜੋ, ਕ੍ਰਿਕਟ ਖੇਲਣ ਚੱਲੀਏ, ਬੜਾ ਮਜ਼ਾ ਆਊਗਾ ਠੰਡ ਵਿੱਚ ਧੁੱਪੇ ਖੇਡਣ ਦਾ। ਆਜੋ ਓਏ ਆਜੋ, ਕ੍ਰਿਕਟ ਖੇਲਣ ਚੱਲੀਏ, ਆਜੋ ਸੁਖੀਆ ਆਜੋ।
ਉਹ ਖੜ ਜਾ, ਸਾਨੂੰ ਕੰਮ ਤਾਂ ਨਿਬੇੜ ਲੈਣ ਦੇ, ਮੈਂ ਤਾਂ ਅੱਗੇ ਥੱਕਿਆ ਪਿਆ। ਓਏ ਆ ਕੇ ਕਰ ਲਾਂਗੇ ਬਾਈ ਕੰਮ, ਆਪਾਂ ਪਹਿਲਾਂ ਖੇਡ ਆਉਨੇ, ਕੋਤਰਾ ਫੇਰ ਕਰ ਲਾਂਗੇ ਆ ਕੇ।
ਓਏ ਹਾਂ, ਆ ਕੇ ਕੁਤਰ ਕਰ ਲਿਓ ਕੱਖ ਨਾ ਮੇਰੀ ਯਾਰੀ। ਜੇ ਤੁਸੀਂ ਆਇਆ ਕਰੋ, ਮੇਰੀ ਗੱਲ ਸੁਣੋ, ਇਹਨੂੰ ਨਾਲ ਲਾਓ ਬੀਂਬੜ ਜੇ ਨੂੰ, ਜਿਹੜਾ ਵਾਲੀ ਕਾਹਲੀ ਕਰੀ ਜਾਂਦਾ ਗਾ। ਨਾਲ ਕੋਤਰਾ ਕੀਤੇ ਬਿਨਾ ਮੈਂ ਵੀ ਤੁਹਾਨੂੰ ਜਾਣ ਨਹੀਂ ਦਿੰਦੀ, ਕੋਤਰਾ ਕਰਕੇ ਫੇਰ ਜਾਇਆ ਜਿੱਥੇ ਜਾਣਾ ਹੋਇਆ।
ਓਏ ਮੈਨੂੰ ਨੀ ਕੁਤਰ ਕਤਰ ਕਰਨਾ ਆਉਂਦਾ ਮੇਰੇ ਬਾਈ, ਮੈਨੂੰ ਨਾ ਫਸਾਓ ਯਾਰ, ਮੈਂ ਤਾਂ ਤੁਹਾਨੂੰ ਖੇਡਣ ਵਾਸਤੇ ਬੁਲਾਉਣਾ ਕਿ ਪੰਗਾ ਹੀ ਲੈ ਲਿਆ।